ਨਾਨੀ, ਕਦੋਂ ਆਉਣਾ ਵੇਖਣ ਵਾਲਿਆਂ ਨੇ?
ਆਉਣ ਵਾਲਾ ਹੀ ਆ ਪੁੱਤ, ਤੇ ਉਹਦੇ ਨਾਨੇ ਤੋਂ ਪੈਸੇ ਲੈ ਜਾ।
ਲੈ ਪੁੱਤ, ਨਾ ਕਰੀ ਡਾਕਖਾਨੇ ਆਪਦੀ ਨਾ ਦੂਜੇ ਪਾਸੇ ਦੀ ਨਾ ਆਈ, ਚੰਗਾ? ਕਿਸੇ ਨੂੰ ਪਤਾ ਨਾ ਲੱਗ ਜੇ, ਲੋਕ ਬਹੁਤ ਚੰਦਰੇ ਆ। ਵੀ ਆ ਜਾਣ ਠੀਕ ਆ, ਕਿਤੇ ਭਾਵੇਂ ਅੱਗੇ ਵਾਂਗੂ ਆਪ ਨੂੰ ਨਾ ਪੀਣਾ ਪੈ ਜਾਵੇ ਠੰਡਾ।
ਆਉਣਗੇ ਕਿਸੇ ਪਾਸੇ ਦੀ।
ਉਹ ਪਾਸ ਦੂਜੇ ਪਾਸੇ ਜਾਉਣ ਤਾਂ ਬਚਤ ਰਹੂ ਆਪਣੀ।
ਬਚਤ ਰਹੀ ਦੂਜੇ ਪਾਸੇ ਦੀ।
ਮੈਂ ਲਾਵਾਂ ਫੋਨ ਵੀ ਆਵੇ ਹਨਾ।
ਬੂਟੇ ਨੂੰ ਲਾ ਫੋਨ।
ਹੈਲੋ ਬੂਟੇ, ਆ ਪੁੱਤ ਘਰੇ, ਉਹ ਰਿਸ਼ਤੇਦਾਰ ਤਾਂ ਆਉਣ ਵਾਲੇ ਆ। ਆ ਜਾ ਹਿੰਮਤ ਨਾਲ ਮੇਰਾ ਪੁੱਤ, ਆ ਜਾ ਆ ਜਾ। ਤੂੰ ਜਿੰਦੇ ਕੋਲ ਨਾ ਗੱਲ ਕਰਦੀ, ਕਿਤੇ ਹੋਰ ਚੰਦ ਚੜਾ ਦੇਵੇ, ਉਹਨਾਂ ਨੂੰ ਪਤਾ ਨਹੀਂ ਲੱਗਣ ਦੇਣਾ ਚਾਹੀਦਾਗਾ। ਸਿੰਦੇ ਕੋਲ ਗੱਲ ਤਾਂ ਨਹੀਂ ਕੀਤੀ? ਚੱਲ ਠੀਕ ਆ, ਨਹੀਂ ਗੱਲ ਕੀਤੀ ਤਾਂ ਪਰਦੇ ਨਾ ਆ ਜੀ। ਆ ਜਾ ਮੇਰਾ ਪੁੱਤ, ਹਿੰਮਤ ਨਾਲ ਆ ਜਾ।
ਉਤਲੀ ਫਿਰਨੀ ਆ ਜਾਵੇ।
ਆਹੋ, ਹੁਣ ਕਿਸੇ ਘਰ ਨੂੰ ਪਤਾ ਲੱਗਣ ਨੂੰ ਭਾਨੀ ਮਾਰਾਂ ਦਾ ਕੋਈ ਤਵਾਰ ਨਹੀਂ, ਨਿਗਾਹ ਬਹੁਤ ਰੱਖਦੇ ਹੋ। ਡਾਗਾ ਨੇ ਪਾਸੇ ਦੀ ਆਈ। ਆ ਜਾ ਆ ਜਾ।
ਚਾਚਾ।
ਆ ਜਾ ਪੁੱਤ, ਆ ਜਾ ਆ ਜਾ, ਮੈਂ ਤਾਂ ਕਰਨਾ
ਫੋਨ ਆਇਆ ਸੀ ਤੇ ਉਹਨਾਂ ਨੇ ਆਉਣਾ ਤੇ ਠੰਡੇ ਤੇ ਪ੍ਰਬੰਧ ਕਰ ਲਾ।
ਉਹ ਗਈ ਆਪਣੀ ਵੀਰਪਾਲ ਲੈਣ ਠੰਡਾ ਦਾ, ਬਹਿ ਜਾ।
ਲੈਣ ਗਏ ਵੇ ਆ।
ਕਿਸੇ ਕੋਲ ਗੱਲ ਤਾਂ ਨਹੀਂ ਕਰਤੀ?
ਨਹੀਂ, ਕਿਸੇ ਕੋਲ ਨਹੀਂ ਕੀਤੀ ਚਾਹੇ।
ਉਹਨਾਂ ਕੋਲ ਬੰਦੇ ਬਹੁਤ ਗੰਦੇ, ਉਹਨਾਂ ਦਾ ਤਵਾਰ ਕੋਈ ਨਹੀਂ, ਕੋਈ ਚੁਗਲਾ ਵਰਗੀ ਨਿਗਾਹ ਰੱਖਦੇ ਚਾਰ ਚੁਫੇਰੇ ਉਹ।
ਠੀਕ ਆ।
ਉਹ ਪਤਾ ਪੁੱਤ, ਅਗਲੇ ਤਾਂ ਪਾਸੇ ਆਸੇ ਵਾਲੇ ਨਿਗਾਹ ਰੱਖਦੇ ਤੇਰੀ ਵੀ ਕਿਤੇ ਹੋ ਨਾ ਜਾਵੇ ਬੂਟੇ ਨੂੰ ਰਿਸ਼ਤਾ।
ਠੀਕ ਹੈ ਜੀ, ਠੀਕ ਹੈ।
ਆਹੋ।
ਅੱਗੇ ਦੋ ਤਿੰਨ ਪੰਗੇ ਉਹਨਾਂ ਨੇ ਪਾਏ ਆ।
ਅੱਗੇ ਤੇਰੇ ਭਾਨੀਆਂ ਮਾਰ ਮਾਰ ਕੇ ਇਹ ਕੰਮ ਹੋਇਆ ਪੁੱਤ ਬੂਟੇ।
ਹੁਣ ਭਾਨੀ ਮਾਰਾਂ ਨੂੰ ਮਿਲ ਕੇ ਲਾਵਾਂਗੇ ਫਿਰ ਚੱਜ ਨਹੀਂ।
ਠੀਕ ਆ ਪੁੱਤ।
ਹੋਰ ਕੀ ਆ ਪੁੱਤ, ਸਿਰੇ
ਇਹ ਤਾਂ ਮਸਾਂ ਹੀ ਆਪਾਂ ਸਿਰੇ ਚੜਾਉਣਾ ਹੈ।
ਸਾਡੀ ਵੀ ਜਾਨ ਸੌਖੀ ਹੋਵੇ ਕਿਸੇ ਪਾਸੇ।
ਆਹੋ।
ਹਾਂ ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ? ਠੀਕ ਠਾਕ ਹੋ? ਬਾਈ ਜੀ, ਇੱਥੇ ਬੂਟਾ ਸਿੰਘ ਕੇਹਰ ਸਿੰਘ ਦੇ ਘਰ ਕਿਹੜਾ?
ਬਾਈ ਬੂਟਾ ਸਿੰਘ ਕੇਹਰ ਸਿੰਘ ਆ ਵੀ ਆਹ ਘਰ ਆ ਨਾਲ ਦਾ।
ਉਹ ਜਿਹੜਾ ਦੂਜਾ ਦਿਖ ਰਿਹਾ?
ਉਹ ਜਿੱਥੇ ਉਹ ਹਰਾ ਹਰਾ ਜਿਹਾ ਦਰਖਤ ਲੱਗਾ।
ਠੀਕ ਆ ਬਾਈ।
ਠੀਕ ਆ ਬਾਈ। ਆਹ ਤਾਂ ਯਾਰ ਬੰਦੇ ਮੈਨੂੰ ਬਾਹਰੋਂ ਲੱਗਦੇ ਆ, ਐਂ ਲੱਗਦੇ ਜਿਵੇਂ ਬੂਟੇ ਨੂੰ ਰਿਸ਼ਤਾ ਕਰਨ ਵਾਲੇ ਆਏ ਹੁੰਦੇ ਆ। ਮੈਂ ਸਿੰਦੇ ਨੂੰ ਦੱਸਦਾ ਜਾ ਕੇ, ਪਾ ਜਾਣ ਸਿੰਦੇ ਨੂੰ ਲੱਭੀਏ।
ਆਹੀ ਆ ਬਈ ਹਨਾ?
ਹਾਂ ਬਾਈ ਜੀ, ਬਾਈ ਬੂਟਾ ਸਿੰਘ।
ਆਜੋ ਜੀ, ਆਜੋ ਬਾਈ ਜੀ।
ਹਾਂਜੀ ਹਾਂਜੀ ਜਨਾਬ ਜੀ।
ਠੀਕ ਠਾਕ ਹੈ ਜੀ?
ਵਧੀਆ ਵਧੀਆ ਵਧੀਆ, ਹੋਰ?
ਹੋਰ ਬਾਈ?
ਠੀਕ ਠਾਕ।
ਹੋਰ ਠੀਕ ਆ?
ਵਧੀਆ ਵਧੀਆ, ਹੋਰ ਬਾਈ?
ਆ ਬੈਠਾ ਸਿੰਦਾ। ਉਹ ਸੁਣਾ ਸਿੰਦਿਆ, ਕਿਵੇਂ ਆ?
ਠੀਕ ਆ, ਹੋਰ ਮੇਜਰਾ ਠੀਕ ਠਾਕ ਆ?
ਠੀਕ ਆ ਠੀਕ ਆ, ਵਧੀਆ।
ਕਿਵੇਂ ਗੇੜਾ ਮਾਰਿਆ ਅੱਜ?
ਗੇੜਾ ਬਸ ਅੱਜ ਬੂਟੇ ਨੂੰ ਵੇਖਣ ਵਾਲੇ ਆਏ ਸੀ ਤੇ ਕਿਤੇ ਉਹ ਝੋਲੀ 'ਚ ਪਤਾਸੇ ਨਾ ਪੈ ਜਾਣ ਆਪਾਂ ਨੂੰ, ਨਾ ਕਿਤੇ ਉਹੀ ਗੱਲ ਬਣ ਜੇ।
ਓਏ ਛਿੰਦੇ ਦੇ ਹੁੰਦਿਆਂ ਇਹਨਾਂ ਨੂੰ ਬਾਉਣਾ ਮੈਂ ਕਾਰ ਨਾਲੀ 'ਚ।
ਅਗਲਾ ਐਂ ਕਹੂਗਾ ਫਿਰ।
ਛਿੰਦੇ ਦੇ ਹੁੰਦਿਆਂ ਵੀ ਰਿਸ਼ਤਾ ਸਿਰੇ ਚੜ ਜਾਵੇ ਤਾਂ ਫਿਰ ਉਸ ਦਿਨ ਮੈਂ ਨਹਿਰ ਛਾਲ ਮਾਰ ਦੂੰਗਾ, ਮੈਂ ਸਾਰੇ ਪਿੰਡ ਸੜਿਆਂ ਦਾ ਕਰਨਾ ਹੈ।
ਹਾਂ ਹੂੰ ਹਾਂ, ਵਾਹ ਬਈ ਵਾਹ, ਵਾਹ ਟਟਿਆ ਤੇਰੇ, ਆਪਾਂ ਨੂੰ ਵੀ ਕੌਣ ਗਿਣੂਗਾ।
ਤੂੰ ਵੇਖੀ ਜਾ ਕਰਾਂ, ਹੁਣੇ ਆਪਾਂ ਪਾ ਦੇਣੇ ਪਟਾਕੇ, ਕੋਈ ਗੱਲ ਨਹੀਂ।
ਬਸ ਠੀਕ ਆ, ਚੜਾ ਦੇ ਕੁੱਲਾਂ ਤੇ ਬੱਕਰੇ।
ਤੂੰ ਵਾਹਵਾ ਚੰਗਾ ਕੀਤਾ ਟਾਈਮ ਤੇ ਹੀ ਦੱਸਤਾ।
ਹਾਂ, ਟਾਈਮ ਤੇ ਆਏ ਬੈਠੇ ਆ।
ਨਹੀਂ ਕਰਦੇ ਗੱਲ, ਚੱਲ ਤੂੰ ਕੋਈ ਨਹੀਂ। ਘਾਹ ਘੂਹ ਦਾ ਮਾਰ ਢੂਆ, ਕਿਤੇ ਉਹ ਨਾ ਕਾਰ ਹੀ ਨਾਲੀ ਚ ਬਹਿ ਜੇ, ਉਹਦੇ ਨਾਲ ਕਰੀਏ ਭਲਾ ਗੱਲ, ਕੰਡਾ ਕੱਢ ਦੇਣਾ ਨਾ, ਇਹ ਨਾ ਲੇਟ ਹੋ ਜੇ ਕੰਮ। ਇਹ ਤਾਂ ਆਪਾਂ ਫਿਰ ਵੀ ਕਰ ਲਾਂਗੇ, ਘਾਹ ਘੂਹ ਦਾ ਕੀ ਹੈ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਮਾਤਾ ਜੀ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਅਕਾਲ।
ਹੋਰ ਠੀਕ
ਹੋਰ ਬਾਈ
ਸਤਿ ਸ੍ਰੀ ਅਕਾਲ।
ਠਾਕ ਹੋ ਜੀ?
ਜੀ, ਕੀ ਹਾਲ ਆ ਜੀ?
ਠੀਕ ਠਾਕ ਹੈ, ਠੀਕ ਠਾਕ। ਬੈਠੋ ਪੁੱਤ।
ਚਲੋ ਹੋਰ। ਹਾਂਜੀ ਹਾਂਜੀ।
ਲੈ ਲਿਆ ਪੁੱਤ ਪਾਣੀ ਬੂਟੇ।
ਪਾਣੀ ਲਿਆਓ ਪੁੱਤ ਜਾ ਕੇ ਭੱਜ ਕੇ।
ਹੋਰ ਠੀਕ ਠਾਕ ਹੋ ਜੀ?
ਕਿਰਪਾ ਜੀ ਕਿਰਪਾ,
ਹੋਰ ਸਿਹਤਾਂ ਠੀਕ ਆ?
ਵਧੀਆ ਵਧੀਆ, ਵਾਹਿਗੁਰੂ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਸ਼ੁਕਰ ਆ ਵਾਹਿਗੁਰੂ ਦਾ। ਹੋਰ ਕੰਮਕਾਰ?
ਬਹੁਤ ਵਧੀਆ ਜੀ।
ਚਲੋ ਵਧੀਆ ਗੱਲ ਆ ਜੀ, ਵਧੀਆ ਗੱਲ ਆ।
ਹਾਂ, ਲੱਖ ਲੱਖ ਵੱਜਦਾ ਝੋਨਾ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਲਓ ਜੀ
ਮੁੰਡਾ ਮਿਹਨਤ ਬਹੁਤ ਕਰਦਾ।
ਪਾਣੀ।
ਨਹੀਂ, ਵਧੀਆ ਵਧੀਆ ਜੀ।
ਨਹੀਂ ਨਹੀਂ, ਚਲੋ ਵਧੀਆ ਗੱਲ ਆ ਜੀ, ਮਿਹਨਤ ਦਾ ਤਾਂ ਮੁੱਲ ਆ ਸਾਰਾ।
ਹਾਂ, ਕਾਮਾ ਬਹੁਤ ਆ।
ਨਹੀਂ ਨਹੀਂ, ਵਧੀਆ ਗੱਲ ਆ ਜੀ, ਕੰਮ ਨਾਲ ਹੀ ਅੱਜ ਕੱਲ੍ਹ ਭਾਅ।
ਵਧੀਆ ਕੰਮ ਕਰਦਾ, ਆਪਦੀ ਆਪਦੀ ਡਿਊਟੀ ਤੇ ਜਾਂਦਾ ਹੈ, ਆ ਜਾਂਦਾ ਵਿਚਾਰਾ।
ਨਹੀਂ ਨਹੀਂ ਨਹੀਂ, ਵਧੀਆ ਗੱਲ ਆ।
ਬਾਕੀ 10 ਕਿੱਲੇ ਜ਼ਮੀਨ ਆ ਜੀ।
ਹਾਂ, 10 ਕਿੱਲੇ ਪੈਲੀ ਦੇ ਚਲਾਉਂਦਾ।
ਠੀਕ।
ਚਲੋ ਵਧੀਆ।
ਬਾਕੀ ਅਸੀਂ ਨਹੀਂ ਨਹੀਂ, ਆਪਦੀ ਆਪਦੀ ਆਈ ਸਾਡੀ।
ਠੇਕੇ ਤੇ ਕਿ ਆਪ ਹੀ ਵਾਹੀ ਵੂਹੀ ਕਰਦੇ ਆ?
ਅਸੀਂ ਦੋ ਭਰਾ, ਮੈਂ ਛੋਟਾ, ਮੇਰਾ ਵਿਆਹ ਨਹੀਂ ਹੋਇਆ ਜੀ।
ਠੀਕ ਆ,
ਆਪਣੀ ਬੈ ਜ਼ਮੀਨ ਵੀ ਉਹਨੂੰ ਦਿੱਤੀ ਹੈ ਜੀ।
ਅੱਛਾ ਅੱਛਾ,
ਸਾਰੀ ਖੇਤੀਬਾੜੀ ਦਾ ਪ੍ਰੋਗਰਾਮ ਇਸੇ ਦੇ ਖਾਤੇ ਹੀ ਆ ਜੀ।
ਠੀਕ ਆ।
ਚਲੋ ਵਧੀਆ ਜੀ।
ਤੇ ਮੁੰਡਾ ਕਿਵੇਂ ਇਕੱਲਾ ਕਿ ਕਿਵੇਂ ਦੋ?
ਕੱਲਾ ਜੀ।
ਕੱਲਾ ਮੁੰਡਾ, ਕੱਲਾ ਕੱਲਾ ਹੀ ਆ ਜੀ।
ਠੀਕ ਆ। ਕੋਈ ਨਸ਼ਾ ਪੱਤਾ?
ਨਹੀਂ ਕਰਦਾ, ਕੁਛ ਨਹੀਂ ਕਰਦਾ ਜੀ।
ਇਹ ਨਾ ਹੋਵੇ ਬਾਅਦ ਵਿੱਚ ਨਿਕਲਦਾ ਕੁਛ ਨਹੀਂ ਹੁੰਦਾ,
ਨਹੀਂ ਨਹੀਂ ਨਹੀਂ, ਪੜਤਾਲ ਕਰ ਲਓ।
ਹਾਲ ਦੀ ਕਿਹੜਾ ਪੰਜੀ ਪੈਸੇ ਤਾਂ ਸਾਥੋਂ ਜਾਣੇ ਪਾਉਣੇ।
ਨਹੀਂ, ਆਮ ਵੀ ਬਾਅਦ ਚ ਪੈਗ ਪੁੱਗ ਲਾਈ ਜਾਂਦੇ ਮੁੰਡੇ।
ਬੀੜੀ ਦਾ ਵੈਲ ਨਹੀਂ ਪੁੱਤ ਉਹਨਾਂ ਨੂੰ ਤਾਂ।
ਬਾਅਦ ਵਿੱਚ ਤਾਂ ਬੜਾ ਕੁਛ ਹੋਈ ਜਾਂਦਾ।
ਨਹੀਂ, ਬਾਕੀ ਨਾ ਉਹਨਾਂ 24 4x4 John Deere
ਅੱਛਾ,
ਅੱਛਾ, ਚਲੋ।
ਨਵਾਂ।
ਠੀਕ ਆ।
ਤੇ ਨਹੀਂ, ਮੁੰਡਾ ਬਹੁਤ ਸਹੀ ਆ। ਅਜੇ ਤੱਕ ਤਾਂ ਪੰਜੀ ਦਾ ਵੈਲ ਨਹੀਂ।
ਅੱਛਾ।
ਕੱਲ ਕੋਈ ਦਣ ਮਾਰਿਆ ਆਉਣ ਤਾਂ ਉਦੋਂ ਪਤਾ ਨਹੀਂ ਲੱਗਦਾ ਕਿਸੇ ਦਾ ਵੀ ਕੀ ਭਾਣਾ ਵਰਤ ਜਾਂਦਾ।
ਨਹੀਂ ਨਹੀਂ, ਉਹ ਤਾਂ ਗੱਲ ਵੱਖਰੀ ਹੈ ਜੀ, ਪਰ ਪਤਾ ਕੀ ਪਹਿਲਾਂ ਕੁਛ ਹੋਰ ਹੁੰਦਾ, ਬਾਅਦ ਵਿੱਚ ਕੁਛ ਗੱਲਾਂ ਹੋਰ ਨਿਕਲ ਆਉਂਦੀਆਂ ਨਾ।
ਇਹਨੇ ਮੰਗ ਕੇ ਜਾਣੇ 10 ਰੁਪਏ ਸਾਥੋਂ, ਮੰਗ ਕੇ ਜਾਉਂਦਾ ਵੀ ਪਾਪਾ 10 ਰੁਪਏ ਦੇ ਦੇ ਜਾਂ 20 ਰੁਪਏ ਦੇ ਦੇ।
ਠੀਕ ਆ।
ਸ਼ਹਿਰ ਬਾਜ਼ਾਰ ਜਾਣਾ ਉਦੋਂ ਵੀ ਇਹਨੇ ਮੰਗ ਕੇ ਲੈਣੇ ਆ। ਬਾਕੀ ਹਿਸਾਬ ਕਿਤਾਬ ਸਾਨੂੰ ਉਦੋਂ ਦੱਸ ਦਿੰਦਾ ਆ ਕਿ ਵੀ ਆਹ ਮੇਰੇ ਕੋਲ ਪੈਸੇ ਹੈਗੇ ਪਾਪਾ।
ਬੂਟਾ ਸਿਆਂ
ਆਓ ਜੀ, ਆ ਛਿੰਦਾ ਸਿਆਂ।
ਬਾਈ, ਤੁਸੀਂ ਤਾਂ ਨਹੀਂ ਕਿਹਾ, ਮੈਨੂੰ ਹੀ ਆਉਣਾ ਪਿਆ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਆਜੋ ਜੀ, ਬੈਠੋ ਜੀ, ਬੈਠੋ। ਬਹਿ ਜਾਓ ਜੀ, ਬਹਿ ਜਾਓ ਜੀ।
ਹੋਰ ਕਿਵੇਂ ਪ੍ਰੋਗਰਾਮ ਠੀਕ ਆ? ਵਧੀਆ। ਤੇ ਕੱਲ ਰਜਿਸਟਰੀ ਕਰਾਉਂਦੇ ਫਿਰਦੇ ਸੀ ਤੁਸੀਂ, ਹੋ ਗਈ ਕਿ ਨਹੀਂ ਹੋਈ?
ਠੀਕ ਆ ਬਾਈ, ਉਹ ਸਾਰਾ ਕੰਮ ਹੋ ਗਿਆ ਸਾਡਾ ਪੱਕਾ ਬਾਈ।
ਅੱਛਾ, ਕੱਲ ਮੈਂ ਫਿਰਦੇ ਸੀਗੇ।
ਇਹਨੂੰ ਤਾਂ ਸਾਡਾ ਕੰਮ ਵਧੀਆ ਸਰ ਗਿਆ।
ਚਲੋ ਕੋਈ ਨਹੀਂ, ਫਿਰ ਮਿਲਦੇ ਆ ਫਿਰ।
ਚੱਲ ਕੋਈ ਨਹੀਂ।
ਉਰੇ ਆ ਮਾੜਾ ਕਾਕੇ।
ਆ ਗਏ। ਔਰ ਪੱਕਾ।
ਕਿੱਲੇ ਵਾਕਈ 10 ਹੈਗੇ ਆ, ਕਿਤੇ ਮੱਝਾਂ ਵਾਲੇ ਤਾਂ ਨਹੀਂ ਗਿਣਾਈ ਜਾਂਦੇ?
ਨਹੀਂ ਯਾਰ, ਐਵੇਂ ਦੱਸ, ਮੱਝਾਂ ਵਾਲੇ ਕਾਹਤੋਂ ਗਿਣਾ ਜਾਣਾ?
ਹਾਂ
ਸਹੀ
ਨਹੀਂ ਫਿਰ ਤੁਹਾਡੇ ਕੋਲ
ਸਹੀ।
ਤਾਂ ਸਹੀ ਦੱਸਾਂਗੇ।
ਹਾਂ,
ਹੋਊਗੀ ਕੋਈ ਕਾਗਜ਼ੀ ਕਾਰਵਾਈ ਪੈਲੀ ਦੀ?
ਹਾਂ, ਹੈਗੀ ਆ, ਹੈਗੀ ਆ, ਜਮਾਬੰਦੀ ਹੈਗੀ ਆ।
ਕੋਈ ਮੰਗ ਮੁੰਗ ਕੋਈ ਇਹ ਨਾ ਹੋਵੇ ਕੱਲ ਨੂੰ ਹੋਰ ਕੁਛ ਨਿਕਲ ਆਵੇ ਵਿੱਚੋਂ।
ਨਹੀਂ ਨਹੀਂ ਯਾਰ, ਸਹੀ ਨਿਕਲੂ, ਜਮਾਬੰਦੀਆਂ ਖਾ ਜਾਣਾ ਹੋ ਜਾ।
ਹਾਂ ਵੀ ਮੰਗ ਵੇਖ ਲਾ ਕੋਈ ਕੱਲ੍ਹ ਨੂੰ ਬੋਲ
ਹਾਂ, ਵੀ
ਮੰਗ
ਗੱਡੀ
ਕੱਲ ਨੂੰ ਪਰੇਸ਼ਾਨੀ
ਕੋਈ
ਭਾਲੇ ਕੋਈ ਹੈ ਨਾ,
ਆਵੇ ਸਾਨੂੰ,
ਨਹੀਂ, ਨਹੀਂ ਕੋਈ ਮੰਗ ਨਹੀਂ, ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਆਵੇ।
ਉਹ ਦਿੱਕਤ ਨਾ ਆਵੇ। ਹਾਂ, ਤੇ ਬਾਕੀ ਉਹ ਸਾਨੂੰ ਥੋੜ੍ਹਾ ਥੋੜ੍ਹਾ ਬਹੁਤਾ ਜਮ੍ਹਾਂਬੰਦੀ ਵਗੈਰਾ ਕਲੀਅਰ
ਸਾਨੂੰ ਕਲੀਅਰ ਕਰ ਦਿਓ ਜੀ ਮਾੜਾ ਮੋਟਾ।
ਉਹ ਵਿਖਾ ਦਿਆਂ, ਕੋਈ ਗੱਲ ਨਹੀਂ, ਜ਼ਰੂਰ।
ਕਰਨ ਵਾਲਾ ਪਊਗਾ ਨਾ। ਹਾਂ ਹਾਂ, ਕਿਉਂਕਿ ਅਸੀਂ ਲੋਕਾਂ ਮਗਰ ਤਾਂ
ਭਾਵੇਂ ਤੁਸੀਂ ਪਟਵਾਰੀ ਤੇ ਜਾ ਕੇ ਆਪ ਪੁੱਛ ਲਿਓ।
ਨਹੀਂ ਨਹੀਂ, ਪਟਵਾਰੀ ਦਾ ਤਾਂ ਨਹੀਂ ਕੋਈ ਏਡਾ ਰੌਲਾ ਗਾ।
ਲੱਗਣਾ ਨਹੀਂ ਗਾ। ਨਹੀਂ ਨਹੀਂ, ਆਪਾਂ ਨੂੰ ਘਰੋਂ ਹੀ ਮਤਲਬ ਪ੍ਰੂਫ ਮਿਲ ਜੇ ਵੀ ਚਲੋ ਇੰਨੇ ਨਾਲ
ਹਾਂ,
ਨਹੀਂ, ਤੁਹਾਨੂੰ ਨਾਂ ਦੱਸ ਦਿਆਂਗੇ।
ਕਲੀਅਰ ਹੋ ਜਾਂਦਾ। ਚੀਜ਼ ਇੱਕ ਵਾਰੀ ਕਲੀਅਰ ਹੋ ਜੇ ਫਿਰ ਹਨਾ, ਸੌਖਾ ਹੋ ਜਾਂਦਾ ਕੰਮ।
ਬਾਕੀ ਚੱਲ ਕੋਈ ਨਹੀਂ, ਬੈਠ ਕਰਦੇ ਗੱਲ ਅਸੀਂ।
ਠੀਕ
ਕੋਈ ਨਹੀਂ।
ਹੁਣ
ਹਾਂ ਬਈ, ਹੁਣ ਕਿਵੇਂ ਲੱਗਦਾ ਤੈਨੂੰ?
ਲੱਗਦਾ ਲੁਗਦਾ ਤੇਰੇ ਸਾਹਮਣੇ ਹੀ ਆ, ਲੱਗਣਾ ਤਾਂ
ਅੱਜ ਕਰਨੀ ਗੱਲ ਕਰਨ ਦੇ ਨਾ ਗੱਲ।
ਨਹੀਂ ਚਲੋ, ਉਹ ਕਹਿੰਦਾ ਮੈਂ ਕਢਾ ਦੂੰਗਾ ਜਮ੍ਹਾਂਬੰਦੀ ਤੇ ਫਿਰ ਆਪਾਂ ਨੂੰ ਕਲੀਅਰ ਹੋ ਜਾਊਗਾ ਫਿਰ।
ਕਰ ਲਈ ਬਸ, ਉਹਨਾਂ ਦੇ ਆਪਸ ਵਿੱਚ ਰਹਿ ਰਹਿੰਦੀ ਪਹਿਲਾਂ।
ਨਹੀਂ, ਮੁੰਡਾ ਤਾਂ ਭਲਾ ਮਾਨਸ ਲੱਗਦਾ ਵਾ।
ਉਹ ਕਹਿੰਦੇ ਵਾਕਈ ਪੈੜੀ ਨਹੀਂ ਮੈਂ ਜਮਾਂ ਬੰਦੀ ਕਰਾਈ ਹੈ।
ਮੈਂ ਖਾਂਦਾ ਪੀਂਦਾ ਨਹੀਂ, ਜਿਵੇਂ ਵੱਜਿਆ ਜਿਹਾ ਪਿਆ।
ਅੱਜ ਨੂੰ ਤਾਂ ਚੱਲ ਅੱਜ ਕੱਲ ਵੈਸੇ ਸਿਹਤਾਂ ਹੀ ਇਹੋ ਜਿਹੀਆਂ ਹੁੰਦੀਆਂ।
ਹੁਣ ਜਮਾ ਬੰਦੇ ਪਿੰਡ ਵਾਲੇ ਕਰਦੇ
ਪੈਗ ਪੁੱਗ ਤਾਂ ਮੁੰਡੇ ਲਾਈ ਜਾਂਦੇ,
ਸਹੀ ਆ, ਮੈਂ ਕਿਹਾ ਪਤਾ ਤਾਂ
ਚੁਗਲ ਕੋਲ।
ਚਲੋ ਉਹਲਾ ਤਾਂ
ਜ਼ਮਾਨਾ
ਬਾਕੀ ਪਤਾ ਕੀ ਯਾਰ, ਮੈਨੂੰ 10
ਰੱਖਦੇ ਪਰ ਇੰਨਾ
ਤੂੰ ਪੁੱਛਣਾ ਨਾ ਜਦੋਂ ਬਾਈ ਕੁੜੀ ਕੁੜੀ ਸਹੀ ਆਏ ਨਾ,
ਕਿੱਲੇ ਵਾਲੀ ਗੱਲ ਹਾਜ਼ਮ ਨਹੀਂ ਆਈ ਯਾਰ। ਭੈਣ ਏਡਾ ਨਹੀਂ ਤਾਂ ਬੰਦੇ ਦਾ ਯਾਰ 10 ਕਿੱਲੇ ਥੋੜੇ ਹੁੰਦੇ ਆ।
ਇਹ ਤਾਂ ਤਾਂ ਹੀ ਆਪਾਂ ਤਾਂ ਹੀ ਉਹਨੂੰ ਕਿਹਾ
ਚੱਲ
ਫਿਰ ਮੈਂ ਪੈਲੀ ਵਾਲਾ ਬੰਦਾ
ਹੋਣਾ ਵੀ ਸਾਨੂੰ ਕਿਸੇ ਹਿਸਾਬ ਨਾਲ ਕਲੀਅਰ ਕਰਾ ਬਾਈ।
ਚੱਲ ਕੋਈ ਨਹੀਂ, ਉਹਦਾ
ਹਨਾ, ਤੇ ਮਾੜਾ ਰੰਗ ਗੱਲ।
ਉਹ ਪਿੰਡ ਵਾਲੇ ਦੱਸ ਦਿੰਦੇ ਹੁੰਦੇ ਆ ਵੀ ਕਿਹੜਾ ਬੰਦਾ ਕਿੰਨੇ ਕੁ ਪਾਣੀ ਚ ਆ।
ਹਾਂ, ਐਂ ਤਾਂ ਫਿਰ ਆਪਾਂ ਆਪਦੀ, ਹਾਂ ਆਪਦੀ ਕਾਰਵਾਈ ਕਰਾਂਗੇ ਆਪਦੀ ਫਿਰ ਆਪਾਂ।
ਹਾਂ, ਪਿੰਡ ਵਾਲੇ ਤੋਂ ਪਤਾ ਲੱਗ ਜਾਂਦਾ ਹੁੰਦਾ ਬਾਕੀ।
ਬਾਕੀ ਤੁਸੀਂ ਵੱਡੇ ਆ ਬਾਈ ਯਾਰ, ਤੁਸੀਂ ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਫਿਰ ਆਪਾਂ ਕਰਦੇ ਪੁੱਛ ਬਸ।
ਉਹ ਤਾਂ ਬਾਅਦ
ਤੁਹਾਡੀ ਹਾਂ 'ਚ ਹਾਂ ਹੀ ਆ ਫਿਰ ਜਦੋਂ ਤੁਸੀਂ ਕਰੋਗੇ।
ਬਸ ਕੋਈ ਨਹੀਂ, ਆਪਾਂ ਪੁੱਛ ਲੈਂਦੇ
ਪਤਾ ਕੀ ਹੈ।
ਹਾਂ,
ਨਹੀਂ ਨਹੀਂ, ਉਹ
ਨਹੀਂ ਬਸ ਕੋਈ ਨਹੀਂ, ਉਦਾਂ ਹੀ ਓਏ ਉਦਾਂ ਹੀ ਪੀਵਾਂਗੇ ਮਾਤਾ, ਕੋਈ ਗੱਲ ਨਹੀਂ।
ਨਹੀਂ ਮੈਂ ਨਹੀਂ ਨਹੀਂ, ਮੜੇ ਬਹਿ ਜਾਓ, ਬੂਟੇ ਨੂੰ ਘੱਲਦੀ ਮੈਂ।
ਉਹ ਨਹੀਂ ਬਸ ਕੋਈ, ਉਹ ਕੋਈ ਨਹੀਂ, ਬਸ ਅੱਗਾ ਦਿਓ ਬਸ, ਕੋਈ ਨਹੀਂ
ਕੋਈ ਨਹੀਂ ਪੁੱਤ,
ਹਾਂ,
ਕੋਈ ਨਹੀਂ ਕੋਈ ਨਹੀਂ, ਬਸ ਕੋਈ ਗੱਲ ਨਹੀਂ।
ਪੈਕ ਸ਼ੈਕ ਲੈ ਆਉਣੇ ਮੈਂ ਕਹਿੰਦਾ ਜੀ।
ਉਹ
ਗੱਲ ਸੁਣ ਪੁੱਤ,
ਚਲੋ ਠੀਕ ਆ ਬਾਪੂ।
ਨਹੀਂ ਨਹੀਂ, ਪੈਕ ਸ਼ੈਕ ਦੀ ਕਿਹੜੀ ਗੱਲ ਆ।
ਮੈਂ ਬੂਟੇ ਨੂੰ
ਠੀਕ ਹੈ ਜੀ।
ਹਾਂ,
ਭੇਜਦੀ ਪੁੱਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਉਦਾਂ ਹੀ
ਚੱਲ ਚੰਗਾ ਜੀ,
ਆ ਜਾ, ਬਹਿ 10 ਮਿੰਟ
ਪੀਵਾਂਗੇ।
ਚਲੋ ਨਾ ਨਾ ਜੀ ਬਾਈ ਜੀ, ਕੋਈ ਨਹੀਂ,
ਮਨੋਰੰਜਨ ਕਰਦੇ ਆ, ਪੈਕ ਸ਼ੈਕ ਲੈ ਆਉਂਦੇ ਆਪਾਂ।
ਹਾਂ ਹਾਂ, ਕੋਈ ਨਹੀਂ, ਉਦਾਂ ਹੀ
ਉਦਣ ਮਹਾਰਾਜ ਸੁੱਖ ਰੱਖੇ, ਕੋਈ ਨਹੀਂ,
ਬਸ ਚੱਲ
ਕਰਾਂਗੇ।
ਉਦਣ ਹੀ ਕਰਾਂਗੇ।
ਹਾਂ,
ਹਾਂ ਚਲੋ ਠੀਕ ਹੈ ਜੀ।
ਚੱਲ ਠੀਕ ਆ ਜੀ,
ਠੀਕ ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਬੂਟੇ ਕੀ ਪੁੱਛਦੇ ਪੁੱਤ ਨੂੰ ਉਹ
ਉਹਦਾ ਤਾਂ ਪੈਲੀ ਬਾਰੇ ਪੁੱਛਦੇ ਵੀ ਪੈਲੀ ਵਾਕਈ ਇੰਨੀ ਆ ਤੇ ਵੀ ਉਹ ਇਹ ਪੁੱਛਦੇ ਵੀ ਤੇਰੀ ਕੋਈ ਮੰਗ?
ਤੇ
ਮੈਂ ਕਿਹਾ ਨਹੀਂ, ਕੋਈ ਮੰਗ ਨਹੀਂ ਹੈਗੀ।
ਮੰਗ ਸਾਡੀ ਕੋਈ ਨਹੀਂ, ਪੈਲੀ ਵੀ ਜਦੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਆ।
ਹਾਂ, ਉਹ ਇਹ ਵੀ ਕਹਿੰਦੇ, ਉਹ ਕਹਿੰਦੇ ਕੋਈ ਨਹੀਂ, ਲੋਕਾਂ ਨੇ ਤਾਂ ਫਿਰ ਦੱਸ ਹੀ ਦੇਣਾ ਹੁੰਦਾ।
ਨਾਲੇ ਬਹੁਤ ਨੂੰ ਕਹ ਮੇਰਾ, ਤੂੰ ਕਹ ਮੇਰੇ ਚਾਚੇ ਦੀ ਮੈਨੂੰ ਆਉਂਦੀ ਆ।
ਉਹ ਤਾਂ ਮੈਂ ਗੱਲ ਕਹੀ ਸੀ ਉਹਨਾਂ ਨੂੰ।
ਹਾਂ,
ਮੈਨੂੰ ਤਾਂ ਇਹ ਡਰ ਲੱਗਦਾ ਵੀ ਛਿੰਦੇ ਦੇ ਨਾ ਜਾਂਦੇ ਤੇ ਡਿੱਕੇ ਚੜ ਜਾਣ ਕਿਤੇ, ਆਪਣਾ ਕੰਮ ਹੀ ਖਰਾਬ ਹੋ ਜੇ।
ਉਹ ਕੋਈ ਨੀ ਪੁੱਤ, ਪਰ ਜੇ ਕੰਮ ਖਰਾਬ ਕਰੂ ਨਾ ਫਿਰ ਆਪਾਂ ਉਹਨੂੰ ਕੋਈ ਨੀ ਨਹਿਰ ਵਾਲੀ ਵਾਰੀ ਤੇ ਢਾਲਾਂਗੇ ਫਿਰ ਆਪਾਂ ਉਹਨੂੰ।
ਜੇ ਕੰਮ ਖਰਾਬ ਕਰੂਗਾ ਨਾ ਤੇ ਆਪਾਂ ਫਿਰ ਸਿੱਟਾਂਗੇ ਲੌਲਾ ਚ ਚਾਰ।
ਜੇ ਐਰਕੀ ਉਹਨੇ ਭਾਨੀ ਮਾਰਤੀ ਨਾ, ਲੱਤਾਂ ਜ਼ਰੂਰ ਭੰਨਣੀਆਂ।
ਇੱਕ ਇਹਦਾ
ਉਹ ਨਹੀਂ, ਆਪਾਂ ਨਹਿਰ ਵਾਲੀ ਵਾਰੀ ਤੇ ਲੋਡ ਕਰਾਂਗੇ ਪੁੱਤ, ਐਡੀ ਛੇਤੀ ਨਹੀਂ ਤੱਤਾ ਨਹੀਂ ਲੱਕੀ ਦਾ ਹੁੰਦਾ।
ਹਾਂ,
ਸੱਪ, ਹਾਂ, ਸੱਪ ਵੀ ਮਾਰ ਦਈਏ ਤੇ ਸੋਟੀ ਵੀ ਰੱਖ ਲਈਏ।
ਸਹਿ ਨਾ ਸਹਿ ਨਾ।
ਰੋਟੀ ਵੀ ਰੱਖ ਲਗੇ।
ਠੀਕ ਆ, ਠੀਕ।
ਠੀਕ ਆ ਨਾ?
ਕੋਈ ਨੀ, ਆਪਾਂ ਕਰਨਗੇ ਨਾ ਗੱਲਬਾਤ, ਪਰ ਉਹ ਗੰਦਾ ਵਾਲਾ ਬੰਦਾ ਭੈਣ ਸਿੰਦਾ।
ਉਹ ਕੋਈ ਨਹੀਂ ਬਾਈ, ਗੰਦਾ ਦਾ ਫੇਰ ਕੀ ਹੋ ਗਿਆ, ਜੇ ਆਪਣੇ ਤੇ ਵੱਧ ਤਾਂ ਕਰਨ ਦੇ ਉਹਨੂੰ, ਫੇਰ ਹੀ ਕਰਾਂਗੇ ਗੱਲ ਆਪਾਂ।
ਉਹਦਾ ਤਵਾਰ ਕੋਈ ਨਹੀਂ।
ਉਹਨਾਂ ਨੇ ਗਵੰਡੀਆਂ ਦੀ ਕੁੜੀ ਤੇ ਜਾ ਕੇ ਭਾਨੀ ਮਾਰਤੀ ਸੀ ਜਾ ਕੇ।
ਉਹ ਤੇਰਾ।
ਉਹ ਆਂਦੇ ਵੀ ਉਹ ਤਾਂ ਗੰਦੇ ਵਾਲੇ ਐ, ਤਾਂ ਹੀ ਨਹੀਂ ਰਿਸ਼ਤਾ ਚੜਦਾ ਆਪਣਾ ਵੀ ਸਿਰੇ।
ਕੋਈ ਨਹੀਂ ਬੀਬੀ,
ਉਹ ਛਿੰਦਾ ਹੀ ਮਾਰਦਾ ਫਿਰਦਾ।
ਕੋਈ ਨਹੀਂ, ਕਰ ਲਾਂਗੇ ਗੱਲ।
ਪੁੱਤ ਹੁਣ ਤੂੰ ਕਰੋ ਕੰਮ ਧੰਦਾ ਤੇ ਹੁਣ ਪਾਣੀ ਮਾਰੂ ਤਾਂ ਨਿਬੜ ਲਾਂਗੇ ਉਹਨਾਂ ਨਾਲ, ਵੇਖੀ ਜਾਓ ਕੀ ਬਣਦਾ।
ਠੀਕ ਹੈ ਚਾਚਾ, ਫਿਰ ਕੋਈ ਨਹੀਂ, ਵੇਖਾਂਗੇ ਜ਼ਰੂਰ ਜੇ ਯਾਰ ਕੀ ਉਹਨੇ ਇਹ ਕੰਮ ਕੀਤਾ।
ਹਾਂ।
ਖੇਤ ਗੇੜਾ ਗੂੜਾ ਖੇਤ ਆ ਖੇਤ ਇਹ ਗੇੜਾ ਮਾਰ ਕੇ ਆ ਭੱਜ ਕੇ ਘਰੇ ਜਾ ਕੇ।
ਖੇਤ ਗੇੜਾ ਮਾਰ ਕੇ
ਹੋਰ ਚੱਲ ਪੁੱਤ, ਤੂੰ ਵੀ ਚੱਲ ਬਾਈ ਛੋਟੇ ਭਰਾ।
ਇੱਥੋਂ ਕਈ ਚੱਕ ਲਾ।
ਉਹਦੇ ਨਾਲ ਜਾ।
ਮੈਂ ਵੀ ਜਾਣਾ
ਗੇੜ ਖੇਤ ਬੰਨੇ ਗੇੜਾ ਗੂੜਾ ਮਾਰੋ।
ਉਹ ਲੜ ਲੁੜ ਨਾ ਪਾਵੇ ਉਹਦੇ ਨਾਲ।
ਉਹ ਅੱਗੇ ਗਰਮਾ ਵੀ ਬਹੁਤ ਬਹੁਤ ਆ ਬੰਦਾ ਭੈੜਾ ਏ।
ਉਹਨਾਂ ਨਾਲ ਲੜ ਲੁੜ ਪਿਆ।
ਬਾਈ ਕੀ ਹਾਲ?
ਵਧੀਆ ਵਧੀਆ ਜਨਾਬ, ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ?
ਬਾਈ ਤੁਸੀਂ ਬੂਟੇ ਘਰੇ ਨਹੀਂ ਬੈਠੇ ਸੀ ਯਾਰ?
ਬੈਠੇ ਤਾਂ ਉੱਥੇ ਹੀ ਸੀਗੇ।
ਕੋਈ ਰਿਸ਼ਤੇ ਰੁੱਤੇ ਬਾਰੇ?
ਰਿਸ਼ਤੇ ਬਾਰੇ ਗੱਲ ਕਰਨਾ।
ਕਿਵੇਂ ਸੀ ਬਾਈ ਜੀ?
ਬਾਈ ਉੱਥੇ ਰਿਸ਼ਤਾ ਕਰਨ ਆਉਣਾ ਨਾ, ਕੁੜੀ ਨੂੰ ਕੋਈ ਧੱਕਾ ਦੇ ਦੋ ਉਹ ਚੰਗਾ। ਮਲੰਗ ਬੰਦੇ ਕੁਛ ਨਹੀਂ ਉਹਨਾਂ ਕੋਲੇ, ਸਾਰਾ ਪਿੰਡ ਥੂ ਥੂ ਕਰਦਾ ਉਹਨਾਂ ਨੂੰ। ਕਿਉਂ ਕੁੜੀ ਡੋਬਣ ਲੱਗੇ ਆ।
ਬਾਈ।
ਬਾਈ ਮੇਰਾ ਤਾਂ ਫਰਜ਼ ਬਣਦਾ ਸੀ ਤੁਹਾਨੂੰ ਦੱਸਣ ਦਾ, ਗਾਂਹ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਮਰਜ਼ੀ ਤਾਂ ਭਰਾ ਪੁੱਛ ਦੱਸ ਤੇ ਹੀ ਹੁੰਦੀ ਆ।
ਪੁੱਛ ਦੱਸ ਤਾਂ ਹੀ ਆ ਬਾਈ, ਹਾਂ ਪਿੰਡੋਂ ਹੀ ਪਤਾ ਲੱਗਣਾ ਬੰਦੇ ਦਾ ਕੀ ਰਿਕਾਰਡ।
ਉਹ ਤਾਂ ਆਂਦੇ ਸਾਡੇ 10 ਕਿੱਲੇ ਪੈਲੀ ਦੇ ਆ, ਟਰੈਕਟਰ ਲਿਆਂਦਾ ਐਤਕੀ।
ਬਾਈ ਬਹੁਤ ਕੁਛ ਕਹਿੰਦੇ ਹੁੰਦੇ ਸਾਰੇ ਐਵੇਂ ਕਹਿੰਦੇ।
ਜੌਂਡੀਅਰ ਕਢਾਇਆ ਆਂਦੇ।
ਉਹ ਮੈਂ ਤਾਂ ਅੱਗੇ ਕਹਿ ਕੇ ਹਟਿਆ ਸੀ, ਮੈਂ ਕਿਹਾ ਕਿਤੇ ਮੱਝਾਂ ਵਾਲੇ ਤਾਂ ਗਣਾਈ ਜਾਂਦੇ ਹੁਣ ਕਿੱਲੇ।
ਕੁਛ ਨੀਗਾ ਉਹਨਾਂ ਨੇ ਬਾਈ, ਸਾਈਕਲ ਵੀ ਹੈ ਨੀਗਾ। ਹੋਰ ਦੱਸੋ, ਮੋਰ ਦੂਜੇ ਟਰੈਕਟਰ ਤਾਂ ਬਹੁਤ ਦੂਰ ਦੀਆਂ ਗੱਲਾਂ, ਸਾਈਕਲ ਵੀ ਹੈ ਨਹੀਂ ਉਹਨਾਂ ਦੇ।
ਨਹੀਂ ਉਹ ਬਾਈ ਆਂਦੇ ਅਸੀਂ ਜਮਾਬੰਦੀ ਵਿਖਾ ਦਾਂਗੇ, ਰਜਿਸਟਰੀ ਵਿਖਾ ਦਾਂਗੇ।
ਬਾਈ ਜਮਾ ਕਿਹੜੀਆਂ ਜਮਾ ਬੰਦੀਆਂ, ਡੱਕਾ ਨੇ ਉਹਦਾ ਕਹਿਣ ਦੀਆਂ ਗੱਲਾਂ। ਤੇ ਮੇਰਾ ਫਰਜ਼ ਹੀ ਤੁਹਾਨੂੰ ਦੱਸਣਾ ਤੇ ਗਾਂਹ ਅੱਗੇ ਤੁਹਾਡੀ ਮਰਜ਼ੀ ਆ, ਤੇ ਉਹ ਤੁਸੀਂ ਜਿਵੇਂ ਤੁਹਾਨੂੰ ਚੰਗਾ ਲੱਗੇ ਕਰ
ਹਾਂ ਇਹ ਵੀ ਗੱਲ ਸਹੀ ਆ।
ਨਹੀਂ ਨਹੀਂ, ਮਰਜ਼ੀ ਵਾਲੀ
ਲਓ ਜੀ। ਮੈਂ ਚੰਗਾ
ਕੋਈ ਨਹੀਂ ਬਾਈ,
ਠੀਕ
ਇਹ ਤਾਂ ਇੱਥੇ ਰਿਜ਼ਲਟ ਰਹਿੰਦਾ।
ਉਹ ਤਾਂ ਬਾਈ ਉਹੀ ਗੱਲ ਹੋ ਗਈ।
ਚੱਲ ਕੋਈ ਨਹੀਂ, ਆਪਾਂ ਕਿਹੜਾ, ਉਹ ਚੱਲ ਆਪਾਂ ਕਿਹੜਾ ਰੁਪਈਆ ਫੜਾਇਆ ਉਹਨਾਂ ਨੂੰ।
ਹੁਣ ਪਰ ਕੋਈ ਨਹੀਂ, ਐਡੇ ਤੱਤੇ ਤਾਂ ਆਪਾਂ ਵੀ ਨਹੀਂ ਫਿਰ, ਐਡੇ ਤੱਤੇ ਤਾਂ ਬਾਈ ਆਪਾਂ ਵੀ ਨੀ।
ਚੱਲ ਐਵੇਂ ਟੈਨਸ਼ਨ ਨਾ ਲੈ, ਚੱਲ ਤੂੰ ਭੈਣ ਚਦਾਉਂਦੇ ਖੜ ਕੇ।
ਚੱਲ ਤੂੰ ਛੱਡ ਖੜਾ, ਵੇਖਾਂਗੇ।
ਹਾਂ।
ਲਾ ਤਾਂ ਨਾ ਉਂਗਲ। ਇਹ ਮੇਰਾ ਨਾਮ ਵੀ ਛਿੰਦਾ ਭਾਨੀ ਮਾਰਾ। ਜੇ ਕਿਸੇ ਨੂੰ ਅੱਜ ਸਾਰਾ ਪਿੰਡ ਛੜਿਆਂ ਦਾ ਨਾ ਬਣਾਇਆ ਤੇ ਮੈਨੂੰ ਕਿਹਨੇ ਛਿੰਦਾ ਭਾਨੀ ਮਾਰ ਕਹਿਣਾ। ਐ ਕਿਵੇਂ ਹੋ ਜੂ ਮੇਰੇ ਹੁੰਦਿਆਂ ਰਸਤਾ ਹੈ।